ਇੱਥੇ ਮਹਾਪੰਚਾਇਤ ਬੁਲਾਈ ਹੈ। ਬੁਲਾਰਿਆਂ ਨੇ ਬੋਲਣਾ ਹੈ, ਸੁਣਨ ਵਾਲਿਆਂ ਨੇ ਸੁਣ ਕੇ ਘਰਾਂ ਨੂੰ ਤੁਰ ਜਾਣਾ ਹੈ। ਇਹਦਾ ਕੋਈ ਫਾਇਦਾ ਨਹੀਂ ਹੋਣਾ। ਮੈਂ ਦਲ ਪੰਥ ਨੂੰ, ਨਿਹੰਗ ਜਥੇਬੰਦੀਆਂ ਨੂੰ, ਸਮੁੱਚੀ ਅਗਵਾਈ ਕਰ ਰਹੀ ਟੀਮ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜੇ ਆਪਾਂ ਇਹ ਮੋਰਚਾ ਕਾਮਯਾਬ ਕਰਨਾ ਹੈ, ਬੰਦੀ ਸਿੰਘਾਂ ਦੀ ਰਿਹਾਈ ਕਰਾਉਣੀ ਹੈ, ਬੇਅਦਬੀਆਂ ਦੇ ਇਨਸਾਫ ਲੈਣੇ ਆ, ਬਰਗਾੜੀ ਬਹਿਬਲ ਗੋਲੀਕਾਂਡ ਦੇ ਇਨਸਾਫ ਲੈਣੇ ਆ, ਜਾਂ ਜਿਹੜੀਆਂ ਜਿਹੜੀਆਂ ਵੀ ਸਾਡੀਆਂ ਇੱਥੇ ਮੰਗਾਂ ਹੈਗੀਆਂ ਪੂਰੀਆਂ ਕਰਾਉਣੀਆਂ ਨੇ, ਸਾਨੂੰ ਇੱਕ ਵੱਡੀ ਲਾਮਬੰਦੀ ਦੀ ਲੋੜ ਹੈ। ਉਹ ਪੰਜਾਬ 'ਚ ਨਿਕਲਣਾ ਪੈਣਾ ਹੈ। ਮੈਂ ਜਿਸ ਦਿਨ ਪਹਿਲਾਂ ਇੱਥੇ ਆਇਆ ਤਾਂ ਮੈਂ ਇਹੀ ਗੱਲਾਂ ਬਾਤਾਂ ਬਾਬਾ ਰਾਜਾ ਜੀ ਤੇ ਬਾਬਾ ਕੁਲਵਿੰਦਰ ਸਿੰਘ ਨਾਲ ਬੈਠਾ ਕਰ ਰਿਹਾ ਸੀ ਕਿ ਸਾਨੂੰ ਇਹਦੀ ਤਿਆਰੀ ਕਰਨ ਲਈ ਪੰਜਾਬ 'ਚ ਨਿਕਲਣਾ ਪੈਣਾ ਹੈ। ਫਿਰ ਸਾਨੂੰ ਮੰਨਣਾ ਪੈਣਾ ਹੈ ਕਿ ਇਸ ਮੋਰਚੇ ਨਾਲ